ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Air Canada ਦੇ ਫਲਾਈਟ ਅਟੈਂਡੈਂਟਸ ਕੰਟਰੈਕਟ ਗੱਲਬਾਤ ਦੇ ਵਿੱਚ ਦਬਾਅ ਵਧਾ ਰਹੇ ਨੇ। ਤਨਖਾਹਾਂ ਅਤੇ ਅਦਾਇਗੀ ਨਾ ਕੀਤੇ ਗਏ ਡਿਊਟੀਆਂ ਦੇ ਵਿਵਾਦਾਂ ਦੇ ਕਾਰਨ ਪ੍ਰਮੁੱਖ ਹਵਾਈ ਅੱਡਿਆਂ ਉੱਤੇ ਤਾਲਮੇਲ ਵਾਲੇ ਪ੍ਰਦਰਸ਼ਨ ਕਰ ਰਹੇ ਨੇ। ਦੱਸ ਦਈਏ, ਨੁਮਾਇੰਦਗੀ ਕੀਤੇ ਗਏ ਅਟੈਂਡੈਂਟ ਸੁਰੱਖਿਆ ਜਾਂਚਾਂ ਅਤੇ ਯਾਤਰੀ ਸਹਾਇਤਾ ਦੇ ਲਈ ਮੁਆਵਜ਼ੇ ਦੀ ਮੰਗ ਕਰਦੇ ਨੇ। ਜੇਕਰ ਗੱਲਬਾਤ ਅਸਫਲ ਰਹਿੰਦੀ ਹੈ ਤਾਂ ਸੋਲਾਂ ਅਗਸਤ ਨੂੰ ਹੜਤਾਲ ਸ਼ੁਰੂ ਹੋ ਸਕਦੀ ਹੈ, ਜੋ ਕਿ ਚੱਲ ਰਹੀ ਗੱਲਬਾਤ ਅਤੇ ਪ੍ਰਸਤਾਵਿਤ ਤਨਖਾਹ ਵਾਧੇ ਦੇ ਬਾਵਜੂਦ ਗਰਮੀਆਂ ਦੀ ਯਾਤਰਾ ਵਿੱਚ ਵਿਘਨ ਪਾ ਸਕਦੀ ਹੈ। ਕੈਨੇਡਾ ਦੇ ਚਾਰ ਪ੍ਰਮੁੱਖ ਹਵਾਈ ਅੱਡਿਆਂ ਮੌਂਟਰੀਅਲ, ਟੋਰਾਂਟੋ, ਵੈਨਕੂਵਰ ਅਤੇ ਕੈਲਗਰੀ ਦੇ ਵਿੱਚ ਪੂਰੀ ਵਰਦੀ ਦੇ ਵਿੱਚ ਕਰਮਚਾਰੀ ਚੁੱਪ ਲਾਈਨਾਂ ਵਿੱਚ ਖੜ੍ਹੇ ਸਨ, ਜੋ ਕਿ Canadian Union of Public Employees ਦੁਆਰਾ ਆਯੋਜਿਤ ਏਕਤਾ ਦਾ ਪ੍ਰਦਰਸ਼ਨ ਹੈ, ਜੋ ਕਿ ਦਸ ਹਜ਼ਾਰ ਤੋਂ ਵੱਧ ਏਅਰ ਕੈਨੇਡਾ ਕੈਬਿਨ ਕਰੂ ਅਤੇ ਨੁਮਾਇੰਦਗੀ ਕਰਦਾ ਹੈ। ਇਹ ਕਦਮ ਪਿਛਲੇ ਹਫ਼ਤੇ ਹੜਤਾਲ ਦੇ ਹੁਕਮ ਦੇ ਹੱਕ ਵਿੱਚ ਨੜਿਨਵੇਂ ਪੁਆਇੰਟ ਸੱਤ ਪ੍ਰਤੀਸ਼ਤ ਵੋਟਾਂ ਤੇ ਪਾਉਣ ਤੋਂ ਬਾਅਦ ਆਇਆ ਹੈ। ਜੇਕਰ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਯੂਨੀਅਨ ਦੇ ਕਾਨੂੰਨੀ ਤੌਰ ਉੱਤੇ ਲੋੜੀਂਦੇ ਬਹੱਤਰ ਘੰਟੇ ਦੇ ਨੋਟਿਸ ਤੋਂ ਬਾਅਦ ਫਲਾਈਟ ਅਟੈਂਡੈਂਟ ਸੋਲਾਂ ਅਗਸਤ ਸ਼ਨੀਵਾਰ ਨੂੰ ਬਾਰਾਂ ਵੱਜ ਕੇ ਇੱਕ ਮਿੰਟ ਤੇ ਨੌਕਰੀ ਛੱਡ ਸਕਦੇ ਨੇ। ਵਿਵਾਦ ਤਨਖਾਹ ਅਤੇ ਅਦਾਇਗੀ ਨਾ ਕੀਤੇ ਗਏ ਡਿਊਟੀਆਂ ਉੱਤੇ ਕੇਂਦਰਿਤ ਹੈ। ਸੀ ਯੂ ਪੀ ਦਾ ਕਹਿਣਾ ਹੈ ਕਿ ਸਹਾਇਕਾਂ ਨੂੰ ਲੋੜੀਂਦੀ ਸੁਰੱਖਿਆ ਜਾਂਚ, ਬੋਰਡਿੰਗ ਅਤੇ ਡਿਪਲੇਨਿੰਗ ਜਾਂ ਜ਼ਮੀਨ ਤੇ ਮੁੱਢਲੀ ਸਹਾਇਤਾ ਪ੍ਰਦਾਨ ਕਰਨ ਦੇ ਲਈ ਭੁਗਤਾਨ ਨਹੀਂ ਕੀਤਾ ਜਾਂਦਾ, ਭਾਵੇਂ ਉਹ ਉਹਨਾਂ ਸਮਿਆਂ ਦੌਰਾਨ ਯਾਤਰੀਆਂ ਦੀ ਸੁਰੱਖਿਆ ਦੇ ਲਈ ਜ਼ਿੰਮੇਵਾਰ ਹੁੰਦੇ ਨੇ। ਬਲੂਮਬਰਗ ਨੇ ਇੱਕ ਰਿਪੋਰਟ ਦਿੱਤੀ ਹੈ ਕਿ ਏਅਰ ਕੈਨੇਡਾ ਨੇ ਬੱਤੀ ਪੁਆਇੰਟ ਪੰਜ ਪ੍ਰਤੀਸ਼ਤ ਤਨਖਾਹ ਵਾਧੇ ਦੀ ਪੇਸ਼ਕਸ਼ ਕੀਤੀ ਹੈ, ਇਹ ਕਹਿੰਦੇ ਹੋਏ ਕਿ ਇਹ ਆਪਣੇ ਫਲਾਈਟ ਅਟੈਂਡੈਂਟਸ ਨੂੰ ਕੈਨੇਡਾ ਵਿੱਚ ਸਭ ਤੋਂ ਵਧੀਆ ਤਨਖਾਹ ਵਾਲਾ ਬਣਾ ਦੇਵੇਗਾ ਅਤੇ ਜ਼ਮੀਨੀ ਤਨਖਾਹ ਨੂੰ ਸੰਬੋਧਿਤ ਕਰੇਗਾ। ਏਅਰਲਾਈਨਸ ਨੇ ਜਨਤਕ ਤੌਰ ਉੱਤੇ ਇਸ ਅੰਕੜੇ ਦੀ ਪੁਸ਼ਟੀ ਨਹੀਂ ਕੀਤੀ ਅਤੇ ਸੀ ਯੂ ਪੀ ਈ ਦਾ ਕਹਿਣਾ ਹੈ ਕਿ ਅਜਿਹੀ ਕੋਈ ਰਸਮੀ ਪੇਸ਼ਕਸ਼ ਨਹੀਂ ਕੀਤੀ ਗਈ। ਸੰਚਾਰ ਦੇ ਉਪ ਪ੍ਰਧਾਨ ਕ੍ਰਿਸਟੋਫ ਹੈਨੀਬਲ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਏਅਰ ਕੈਨੇਡਾ ਮੇਜ਼ ਉੱਤੇ ਬਣਿਆ ਹੋਇਆ ਹੈ ਅਤੇ ਸੀ ਯੂ ਪੀ ਈ ਦੇ ਨਾਲ ਇੱਕ ਸੌਦਾ ਪ੍ਰਾਪਤ ਕਰਨ ਉੱਤੇ ਕੇਂਦਰਿਤ ਹੈ, ਜੋ ਇਸ ਦੇ ਫਲਾਈਟ ਅਟੈਂਡੈਂਟਸ ਦੇ ਯੋਗਦਾਨ ਨੂੰ ਮਾਨਤਾ ਦਿੰਦਾ ਹੈ ਅਤੇ ਕੰਪਨੀ ਦੀ ਮੁਕਾਬਲੇਬਾਜ਼ੀ ਅਤੇ ਲੰਬੇ ਸਮੇਂ ਦੇ ਵਿਕਾਸ ਦਾ ਸਮਰਥਨ ਕਰਦਾ ਹੈ। ਯਾਤਰਾ ਮਾਹਰ ਯਾਤਰੀਆਂ ਨੂੰ ਚੇਤਾਵਨੀ ਦਿੰਦੇ ਨੇ ਕਿ ਹੜਤਾਲ ਦੇ ਨਾਲ ਸੰਬੰਧਿਤ ਯਾਤਰਾ ਰੱਦ ਕਰਨ ਦਾ ਬੀਮਾ ਖਰੀਦਣ ਦੇ ਲਈ ਬਹੁਤ ਦੇਰ ਹੋ ਗਈ ਹੈ, ਕਿਉਂਕਿ ਇਸ ਨੂੰ ਇੱਕ ਜਾਣਿਆ ਕਾਰਨ ਮੰਨਿਆ ਜਾਂਦਾ ਹੈ। ਟਰੈਵਲ ਸਿਕਿਉਰ ਇੰਕ ਡੋਟ ਦੇ ਪ੍ਰਧਾਨ ਮਾਰਟਿਨ ਫਾਇਰਸਟੋਨ ਬੈਕਅਪ ਵਜੋਂ ਕਿਸੇ ਹੋਰ ਏਅਰਲਾਈਨਸ ਦੇ ਨਾਲ ਵਾਪਸੀਯੋਗ ਟਿਕਟਾਂ ਬੁੱਕ ਕਰਨ ਦੀ ਸਲਾਹ ਦਿੰਦੇ ਨੇ। ਇਸ ਹਫ਼ਤੇ ਗੱਲਬਾਤ ਜਾਰੀ ਹੈ। ਜੇਕਰ ਉਹ ਅਸਫਲ ਰਹਿੰਦੇ ਨੇ ਤਾਂ ਕੈਨੇਡਾ ਦੀ ਸਭ ਤੋਂ ਵੱਡੀ ਏਅਰਲਾਈਨਸ ਨੂੰ ਗਰਮੀਆਂ ਦੀ ਯਾਤਰਾ ਸੀਜ਼ਨ ਦੇ ਸਿਖਰ ਉੱਤੇ ਵੱਡੀਆਂ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।